ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਸ਼ਹਿਰ ਅੰਦਰ ਵਿਕਾਸ ਕਾਰਜਾਂ ਦੀ ਕੀਤੀ ਸ਼ੁਰੂਆਤ। ਹਲਕੇ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਖਮਾਣੋਂ ਸ਼ਹਿਰ ਅੰਦਰ ਅਨੇਕਾਂ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨਗਰ ਪੰਚਾਇਤ ਖਮਾਣੋਂ ਦੇ ਪ੍ਰਧਾਨ ਗੁਰਦੀਪ ਸਿੰਘ ਨੇ ਦੱਸਿਆ ਕਿ ਅੱਜ ਹਲਕੇ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਮੰਦਰ ਰੋਡ ਤੇ ਇੰਟਰਲਾਕ ਸੜਕ, ਵਾਰਡ ਨੰਬਰ 8 ਇੰਟਰਲਾਕ ਸੜਕ ਤੇ ਨਾਲੀਆਂ, ਸ਼ਹਿਰ ਅੰਦਰ ਵੱਖ-ਵੱਖ ਵਾਰਡਾਂ 'ਚ 54 ਦੇ ਕਰੀਬ ਵਿਕਾਸ ਕਾਰਜਾਂ ਦੀ ਸ਼ੁਰੂਆਤ ਪਹਿਲਾਂ ਹੀ ਕਰ ਦਿੱਤੀ ਗਈ ਸੀ, ਜਿਸ ਵਿੱਚ ਨਾਲੀਆਂ ਗਲੀਆਂ ਦੀ ਰਿਪੇਅਰ, ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ, ਇਲੈਕਟ੍ਰੋਨਿਕ ਭੱਠੀਆਂ, ਟੋਭਿਆਂ ਦੀ ਚਾਰ ਦੀਵਾਰੀ, ਵਾਰਡ ਨੰਬਰ 5 ਤੇ 6 'ਚ ਪਹਿਲਾਂ ਹੀ ਟੋਭਿਆਂ ਦੀ ਚਾਰ ਦੀਵਾਰੀ ਮੁਕੰਮਲ ਹੋ ਚੁੱਕੀ ਹੈ। ਅੱਜ ਉਹਨਾਂ ਵਾਰਡ ਨੰਬਰ 8 ਦੇ ਕੌਂਸਲਰ ਰਜੀਵ ਅਹੂਜਾ ਦੀ ਵਾਰਡ ਵਿੱਚ ਇੰਟਰਲੌਕ ਨਾਲ ਤਿਆਰ ਹੋਣ ਵਾਲੀ ਗਲੀ ਦਾ ਸ਼ੁਭ ਮਹੂਰਤ ਕੀਤਾ। ਇਸ ਮੌਕੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਸਥਾਨਕ ਲੋਕਾਂ ਦੀ ਹਾਜ਼ਰੀ 'ਚ ਗੱਲਬਾਤ ਕਰਦਿਆਂ ਦੱਸਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਾਰੇ ਵਿਕਾਸ ਕਾਰਜ ਜਲਦੀ ਹੀ ਮੁਕੰਮਲ ਕਰ ਲਏ ਜਾਣਗੇ, ਜਿਨ੍ਹਾਂ ਤੇ ਤੇਜ਼ੀ ਨਾਲ ਕੰਮ ਦੀ ਸ਼ੁਰੂਆਤ ਪਹਿਲਾਂ ਹੀ ਕਰ ਦਿੱਤੀ ਗਈ ਸੀ। ਇਸ ਮੌਕੇ ਰਸ਼ਮਿੰਦਰ ਸਿੰਘ ਕਲੌਂਜੀ, ਕਾਰਜ ਸਾਧਕ ਅਫਸਰ ਜਸਵੀਰ ਸਿੰਘ ਗੋਗੀ ਅਮਰਾਲਾ, ਕੌਂਸਲਰ ਗੁਰਿੰਦਰ ਸੋਨੀ, ਲਖਵਿੰਦਰ ਸਿੰਘ ਲੱਕੀ ਤੇ ਚੇਅਰਮੈਨ ਮਨਪ੍ਰੀਤ ਸੋਮਲ ਤੋਂ ਇਲਾਵਾ ਨਗਰ ਪੰਚਾਇਤ ਖਮਾਣੋਂ ਦੇ ਪ੍ਰਧਾਨ ਗੁਰਦੀਪ ਸਿੰਘ ਵੀ ਮੌਜੂਦ ਸਨ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿੱਥੇ ਹਰ ਰੋਜ਼ ਕੰਮ ਹੋ ਰਹੇ ਨੇ, ਉਸੇ ਲੜੀ ਦੇ ਤਹਿਤ ਖਮਾਣੋਂ ਦੇ ਵਿੱਚ ਵਾਰਡ ਨੰਬਰ 8 ਦੇ ਵਿੱਚ ਹੁਣ ਖੜ੍ਹੇ ਆ। ਇਸ ਗਲੀ ਦਾ ਉਦਘਾਟਨ ਜਿਹੜਾ ਕੀਤਾ ਗਿਆ, ਤਕਰੀਬਨ 7, 7.5 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਗਲੀ ਬਣਨੀ ਹੈ। ਲੌਕ ਟਾਈਲ ਲਾ ਕੇ ਉੱਚੀ ਚੱਕ ਕੇ ਬਣਾਵਾਂਗੇ। ਇਸ ਤੋਂ ਪਹਿਲਾਂ ਮੰਦਰ ਰੋਡ, ਹਾਂਜੀ। ਮੰਦਰ ਰੋਡ ਦੇ ਜਿਹੜੀ ਸੜਕ ਦਾ ਬਹੁਤ ਪੁਰਾਣੀ ਮੰਗ ਸੀਗੀ, ਤਕਰੀਬਨ 22 ਲੱਖ ਰੁਪਏ ਦੀ ਲਾਗਤ ਦੇ ਨਾਲ, ਉਹ 20-22 ਲੱਖ ਦੀ ਲਾਗਤ ਦੇ ਨਾਲ ਉਹ ਬਣ ਕੇ ਤਿਆਰ ਹੋ ਜੂਗੀ ਬੜੀ ਜਲਦੀ। ਉਹ ਵੀ ਲੌਕ ਟਾਇਲ ਦਾ ਕੰਮ ਜਿਹੜਾ ਉੱਥੇ ਸਟਾਰਟ ਕਰਵਾ ਕੇ ਆਏ ਹਾਂ। ਦੱਸਣਾ ਚਾਹੁੰਦਾ ਕਿ ਤਕਰੀਬਨ 55 ਕੰਮ ਜਿਹੜੇ ਨੇ ਉਹ ਆਪਣੇ ਸ਼ੁਰੂ ਹੋਣ ਜਾ ਰਹੇ ਨੇ। ਉਹਨਾਂ ਦੇ ਵਿੱਚੋਂ ਅੱਜ ਸ਼ੁਰੂਆਤ ਜਿਹੜੀ ਕਰ ਦਿੱਤੀ ਗਈ ਹੈ। ਦੋ ਤਿੰਨ ਕੰਮਾਂ ਦੇ ਜਿਹੜੇ ਉਦਘਾਟਨ ਅੱਜ ਕੀਤੇ ਗਏ ਨੇ। ਆਉਣ ਵਾਲੇ ਸਮੇਂ 'ਚ ਹੋਰ ਕੰਮਾਂ ਦਾ ਵੀ ਉਦਘਾਟਨ ਕਰਾਂਗੇ ਤੇ ਖਮਾਣੋਂ ਸ਼ਹਿਰ ਨੂੰ ਇੱਕ ਵਧੀਆ ਸ਼ਹਿਰ ਬਣਾਵਾਂਗੇ। ਆਪਣੇ ਵੱਲੋਂ ਦੇਖੋ ਪੂਰੀ ਕੋਸ਼ਿਸ਼ 'ਚ ਲੱਗੇ ਹੋਏ ਆ। ਮੈਂ ਫੇਰ ਬੇਨਤੀ ਕਰਦਾ ਕਿ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਕਿ ਸਾਡਾ ਜਿਹੜਾ ਸੀਵਰ ਦਾ ਪ੍ਰੋਜੈਕਟ ਆ ਬੜੀ ਜਲਦੀ ਸਿਰੇ ਚੜ੍ਹੂਗਾ। ਸਾਰਾ ਕੰਮ ਹੋ ਗਿਆ, ਲਾਸਟ ਮੂਮੈਂਟ ਤੇ ਸਾਡੀ ਫਾਈਲ ਪਈ ਆ, ਉਹ ਵੀ ਬੜੀ ਜਲਦੀ ਸਿਰੇ ਚੜ੍ਹ ਜੂਗਾ। ਤੇ ਮੇਰੀ ਗੱਲ ਵੀ ਹੋ ਗਈ, ਉਹਦੇ ਫੰਡਿੰਗ ਲਈ ਵੀ ਗੱਲ ਹੋਈ ਹੈ ਮੰਤਰੀ ਸਾਹਿਬ ਨਾਲ, ਤੇ ਉਹ ਵੀ ਸਾਨੂੰ ਜਿਹੜਾ ਮਿਲੂਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਤੁਹਾਨੂੰ ਖਮਾਣੋਂ ਦੇ ਵਿੱਚ ਸੀਵਰੇਜ ਵੀ ਪਾ ਕੇ ਦੇਵਾਂਗੇ, ਸੜਕਾਂ ਗਲੀਆਂ ਜਿਹੜੀਆਂ ਨੇ, ਜਿਨ੍ਹਾਂ ਦਾ ਕੰਮ ਹੋਣਾ ਸ਼ੁਰੂ ਕਰਾਂਗੇ।